ਪੰਜਾਬ ਇੱਕ ਦੌਰ 'ਚ ਦੁੱਧ ਦਾ ਬਾਦਸ਼ਾਹ ਕਿਹਾ ਜਾਂਦਾ ਸੀ, ਪਰ ਅੱਜ ਹਕੀਕਤ ਇਹ ਆ ਕਿ ਕਈ ਡੇਅਰੀ ਫਾਰਮ ਜਿਹੜੇ ਆ ਨਾ, ਖੁੱਲ੍ਹਣ ਤੋਂ ਪਹਿਲਾਂ ਬੰਦ ਹੋ ਜਾਂਦੇ ਨੇ ਅਤੇ ਕਈ ਸਮੱਸਿਆਵਾਂ ਇਹੋ ਜਿਹੀਆਂ ਆ ਜਾਂਦੀਆਂ ਉਹਨਾਂ ਕੋਲ ਕਿ ਉਹ ਕਰਜ਼ੇ 'ਚ ਡੁੱਬ ਜਾਂਦੇ।
ਹੂੰ
ਚੰਗੇ ਤਗੜੇ ਫਾਰਮ, ਸ਼ੁਰੂਆਤ ਬਹੁਤ ਵਧੀਆ ਹੁੰਦੀ ਆ, ਪਰ ਫਿਰ ਵਿਚਾਰੇ ਕਰਜ਼ੇ ਵਿੱਚ ਡੁੱਬ ਕੇ ਪੂਰਾ ਬੰਦ ਹੀ ਕਰਨਾ ਪੈਂਦਾ ਹੈ।
ਹੂੰ
ਅਤੇ ਕਈ ਜੋ ਘਰਾਂ ਦੇ ਵਿੱਚ ਦੁੱਧ ਦਾ ਕਰਦੇ ਆ ਉਤਪਾਦਨ, ਡੰਗਰ ਪਾਲਦੇ ਆ, ਉਹ ਵੀ ਕਈ ਸਮੱਸਿਆਵਾਂ 'ਚੋਂ ਗੁਜ਼ਰਦੇ ਆ।
ਹੂੰ ਹਾਂਜੀ।
ਅੱਜ ਇਸ ਟੋਪਿਕ 'ਤੇ ਅਸੀਂ ਗੱਲ ਕਰਾਂਗੇ। ਮੈਂ ਮੰਨਦਾ ਇਹ ਟੋਪਿਕ ਬੜਾ ਜ਼ਰੂਰੀ ਆ, ਥੋੜ੍ਹਾ ਜਿਹਾ ਇਹ ਐਸਾ ਹੈ ਕਿ ਹਰ ਕਿਸੇ ਨੂੰ ਧਿਆਨ ਦੇਣਾ ਚਾਹੀਦਾ ਇਸ ਟੋਪਿਕ 'ਤੇ।
ਹੂੰ
ਇਸ ਕਰਕੇ ਵੀਡੀਓ ਨੂੰ ਜ਼ਰੂਰ ਅੰਤ ਤੱਕ ਵੇਖਿਓ। ਇਹ ਕੁਝ ਸੈਂਸਟਿਵ ਅਸੀਂ ਗੱਲਾਂ ਇਹਦੇ ਵਿੱਚ ਟੱਚ ਕੀਤੀਆਂ ਨੇ, ਜੋ ਬਹੁਤੀਆਂ ਜ਼ਿਆਦਾ ਗੱਲਾਂ ਨਹੀਂ ਕਰਦੇ ਇਸ ਬਾਰੇ।
ਹੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਸਵਾਗਤ ਹੈ ਜੀ ਸਾਡੇ ਚੈਨਲ 'ਤੇ। ਅਤੇ ਅੱਜ ਦਾ ਟੋਪਿਕ ਐਸੇ ਚੀਜ਼ ਬਾਰੇ ਹੈ ਕਿ ਕੀ ਡੇਅਰੀ ਫਾਰਮ ਦੇ ਵਿੱਚ ਸਮੱਸਿਆਵਾਂ ਨੇ ਅਤੇ ਇਹਨਾਂ ਸਮੱਸਿਆਵਾਂ ਦੇ ਹੱਲ ਕੀ ਨੇ।
ਹੂੰ
ਅਤੇ ਸਾਡੇ ਨਾਲ ਜੁੜੇ ਨੇ ਸੋਹਲ ਸਾਹਿਬ। ਸਵਾਗਤ ਹੈ ਜੀ ਤੁਹਾਡਾ ਚੈਨਲ 'ਤੇ ਜੀ।
ਧੰਨਵਾਦ।
ਅੱਜ ਮੇਰਾ ਇਹੀ ਸਵਾਲ ਹੈ ਕਿ ਜਿਵੇਂ ਕਿ ਪੰਜਾਬ ਸਾਡਾ, ਜਾਣੀ ਕਿ ਜੇ ਛੋਟੇ ਘਰ ਨੇ ਨਾ, ਉਹਨਾਂ ਵਾਸਤੇ ਵੀ ਜੋ ਦੁੱਧ ਹੀ ਨਾ ਇੱਕ ਬੈਕਬੋਨ ਬਣਿਆ ਸੀ, ਰੀੜ੍ਹ ਦੀ ਹੱਡੀ ਬਣਿਆ ਸੀ ਘਰ ਦੀ ਆਰਥਿਕ ਹਾਲਤ ਦੇ ਵਿੱਚ।
ਹਾਂਜੀ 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 ਆਰਥਿਕ ਹਾਂਜੀ।
ਜ਼ਮੀਨ ਹੋ ਗਈ, ਖੇਤੀਬਾੜੀ ਹੋ ਗਈ, ਉਹਨੇ ਸਾਨੂੰ ਛਮਾਹੀ ਦੇਣੇ ਪੈਸੇ।
ਦੇਣ
ਪਰ ਜਿਵੇਂ ਰੋਜ਼ਮੱਰਾ ਦੀ ਜ਼ਿੰਦਗੀ ਹੁੰਦੀ ਹੈ, ਹਰ ਰੋਜ਼ ਖਰਚਾ ਪਾਣੀ ਚਾਹੀਦਾ, ਸੌਦਾ ਪੱਤਾ ਚਾਹੀਦਾ, ਉਹ ਅਸੀਂ ਡੰਗਰਾਂ ਦੇ ਦੁਆਰਾ ਦੁੱਧ ਵੇਚ ਕੇ ਲਈਦਾ ਸੀ।
ਨਹੀਂ
ਅਤੇ ਹੁਣ ਸਭ ਨੂੰ ਪਤਾ ਕਿ ਕਿਵੇਂ ਡੰਗਰ ਦੇ ਪ੍ਰੋਡਕਟ ਹੋ ਗਏ ਜਿਹੜੇ, ਉਹਨਾਂ ਨੂੰ ਪਾਲਣ ਦੀਆਂ ਫੀਡਾਂ, ਖਲਾਂ, ਚੋਕਰ, ਹਰ ਇੱਕ ਚੀਜ਼ ਜਿਹੜੀ ਆ ਉਹਦਾ ਰੇਟ ਵਧਿਆ ਹੈ, ਪਰ ਜੋ ਐਂਡ ਪ੍ਰੋਡਕਟ ਦੁੱਧ, ਉਹਦਾ ਰੇਟ ਨਹੀਂ ਇੰਨਾ ਵਧਿਆ।
ਮਹਿੰਗਾ ਹੂੰ ਮਹਿੰਗਾ ਮਹਿੰਗਾ ਹਾਂਜੀ। ਵਧਿਆ ਪਰ ਹਾਂਜੀ ਹਾਂਜੀ ਨਹੀਂ ਵਧਿਆ।
ਉਹਦਾ ਜੇ ਵਧਿਆ ਹੈ ਤਾਂ ਇੱਕ ਹਿਸਾਬ ਦਾ ਥੋੜ੍ਹਾ ਜਿਹਾ ਪੈਸੇ ਵਧਾ ਦਿੰਦੇ ਆ ਤਾਂ ਕਿ ਬੰਦਾ ਚੁੱਪ ਰਵੇ, ਮੂੰਹ ਕਾਲਾ ਕਰਨ ਵਾਲੀ ਗੱਲ ਹੋ ਜਾਂਦੀ ਹੈ।
ਹਾਂਜੀ ਹਾਂਜੀ।
ਤੁਹਾਡਾ ਕੀ ਕਹਿਣਾ ਇਸ ਗੱਲ ਬਾਰੇ?
ਅਸੀਂ ਤਾਂ ਇਸ ਗੱਲ ਨਾਲ ਸਹਿਮਤ ਹਾਂ ਜੋ ਤੁਹਾਂ ਦੱਸੀਆਂ ਨੇ।
ਹਾਂਜੀ।
ਇੱਕ ਗੱਲ ਇਹ ਆ ਵੀ ਘੱਟ ਖਰਚਾ ਕਰਕੇ ਵੱਧ ਦੁੱਧ ਪੈਦਾ ਕਰੀਏ।
ਹਾਂਜੀ।
ਠੀਕ ਆ, ਘਰ ਦੀ ਫੀਡ ਤਿਆਰ ਕਰੀਏ ਆਪਾਂ।
ਹਾਂਜੀ।
ਉਹਦੇ ਵਿੱਚ ਜਿਹੜਾ ਦਾਣਾ ਚੰਗਾ ਪਸ਼ੂ ਨੂੰ ਮਿਲੇ, ਕੋਈ ਉੱਲੀ ਵਗੈਰਾ ਐਰਾ ਵਗੈਰਾ ਚੀਜ਼ ਜਿਹੜੀ ਉਹ ਨਾ ਲੱਗੀ ਹੋਵੇ, ਕਿਉਂਕਿ ਜਿਹੜੀ ਉੱਲੀ ਉਹ ਉੱਲੀ ਆ ਉਹ ਪਸ਼ੂ ਦਾ ਨੁਕਸਾਨ ਕਰਦੀ ਆ।
ਹਾਂਜੀ।
ਅਗਲੇ ਸਮੇਂ ਵਾਸਤੇ ਉਹ ਜਿਹੜੀ ਆ ਗੱਭਣ ਹੁੰਦੇ ਡੰਗਰ, ਉਹ ਨਹੀਂ ਬਣਦੇ ਫਿਰ।
ਬਣਦੇ ਨਹੀਂ ਫਿਰ।
ਇਸ ਵਾਸਤੇ ਆਪਾਂ ਤਾਂ ਸਲਾਹ ਦੇਣਾ ਚਾਹੁੰਦੇ ਹਾਂ ਕਿ ਜਿੰਨੇ ਵੀ ਪਸ਼ੂ ਰੱਖੇ ਆਪਣੇ ਘਰ, ਮਤਲਬ ਕਿ ਆਪਣਾ ਦੁੱਧ ਵੇਚਣ ਵਾਸਤੇ, ਉਹਨੂੰ ਚੰਗੀ ਫੀਡ ਪਾਓ, ਚੰਗਾ ਉਹਨੂੰ ਮਤਲਬ ਕਿ ਖਾਣਾ ਦਿਓ ਖਾਣ ਵਾਸਤੇ, ਜਿਹੜਾ ਕਿ ਤੁਹਾਡਾ ਪਸ਼ੂ ਚੰਗਾ ਖਾਣਾ ਖਾਵੇ, ਤੁਹਾਨੂੰ ਚੰਗਾ ਦੁੱਧ ਦੇ ਸਕੇ ਅਤੇ ਤੁਹਾਡੀ ਜਿਹੜੀ ਉਹਦੀ ਵੈਲਿਊ ਚੰਗੀ ਤੁਹਾਨੂੰ ਮਿਲ ਸਕੇ।
ਹਾਂਜੀ, ਤੇ ਹੁਣ ਜਿਵੇਂ ਇੱਕ ਇਹਦੇ ਵਿੱਚ ਬਹੁਤ ਵੱਡੀ ਸਮੱਸਿਆ ਜਿਹੜੀ ਸਭ ਤੋਂ ਪਹਿਲੀ ਅਸੀਂ ਮੰਨਦੇ ਹਾਂ, ਉਹ ਸਮੱਸਿਆ ਇਹ ਹੈ ਕਿ ਜਿਵੇਂ ਬਨੌਲਾ ਹੋ ਗਈ, ਚੂਨੀ ਹੋ ਗਈ, ਤੂੜੀ ਹੋ ਗਈ, ਸਾਈਲੇਜ ਹੋ ਗਿਆ, ਇਹ ਸਾਰੇ ਸਿਰਫ ਪਿਛਲੇ ਤਿੰਨ ਤੋਂ ਚਾਰ ਸਾਲਾਂ 'ਚ ਨਾ ਇਹਨਾਂ ਦੇ ਰੇਟ ਡਬਲ ਹੋ ਗਏ ਆ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਡਬਲ, ਹਾਂਜੀ ਹਾਂਜੀ।
ਪਰ ਉੱਥੇ ਜੇ ਅਸੀਂ ਇਹਨਾਂ ਦੇ ਮੁਕਾਬਲੇ ਦੁੱਧ ਨੂੰ ਵੇਖੀਏ ਤੇ ਜੋ ਪਹਿਲਾਂ ਪੰਤਾਲੀ ਪੰਜਾਹ ਰੁਪਏ ਦਾ ਸੀ, ਉਹ ਸੱਤਰ ਅੱਸੀ ਰੁਪਏ ਦਾ ਹੋ ਗਿਆ, ਉਹ ਵੀ ਕਿਸੇ ਕਿਸੇ ਡੇਅਰੀ ਫਾਰਮ 'ਤੇ ਹੀ, ਠੀਕ ਆ।
ਹਾਂਜੀ ਹਾਂਜੀ।
ਤੇ ਉਹਦੇ ਅਕੋਰਡਿੰਗ ਦੁੱਧ ਦਾ ਰੇਟ ਜਿਹੜਾ ਨਾ, ਜਿਵੇਂ ਉਹਨਾਂ ਦੇ ਡਬਲ ਹੋਏ, ਉਹ ਉਹਦਾ ਉਨਾ ਫਰਕ ਨਹੀਂ ਪਿਆ।
ਫਰਕ ਨਹੀਂ ਪਿਆ।
ਹੁਣ ਇਹਦੇ ਨਾਲ ਕੀ ਆ ਆਪਣਾ, ਜੇ ਵੇਖੀਏ ਤੇ ਬਰਸਨ ਦੇ ਬੀਜ ਹੋ ਗਏ, ਹੋਰ ਆਪਣੀਆਂ ਤੂੜੀ, ਹਾਂ, ਹਰ ਉਹਨਾਂ ਦੇ ਰੇਟ ਡਬਲ ਤੋਂ ਵੀ ਵਧੇ ਹੀ ਹੈ।
ਹੂੰ। ਹਰ ਚੀਜ਼ ਮਤਲਬ ਮਹਿੰਗੀ ਹੋ ਗਈ, ਤੂੜੀ ਵਧੇ ਆ, ਹਾਂਜੀ।
ਪਰ ਜੋ ਐਂਡ ਪ੍ਰੋਡਕਟ, ਫੇਰ ਉਹੀ ਗੱਲ ਆ ਜਾਂਦੀ ਦੁੱਧ, ਉਹਦਾ ਰੇਟ ਵਧਿਆ ਹੀ ਨਹੀਂ ਆ।
ਦੁੱਧ, ਹਾਂਜੀ।
ਤੁਸੀਂ ਇਸ ਸਮੱਸਿਆ ਨੂੰ ਕਿਵੇਂ ਲੈਂਦੇ ਕਿ ਜਿਵੇਂ ਹੁਣ ਕੰਪਨੀਆਂ ਰੇਟ ਤੈਅ ਕਰਨ ਡੀਆਂ ਨੇ, ਕਿ ਕਿਸਾਨ ਨੂੰ ਨਹੀਂ ਚਾਹੀਦਾ ਵੀ ਇਹਦੀ ਵੀ ਇੱਕ ਜਿਵੇਂ ਮੁੱਖ ਬੈਕਬੋਨ ਅਸੀਂ ਸਮਝ ਲਈਏ, ਰੀੜ੍ਹ ਦੀ ਹੱਡੀ ਆ ਦੁੱਧ ਵੀ, ਕਿ ਇਹਦੀ ਐਮ ਐਸ ਪੀ ਨਹੀਂ ਹੋਣੀ ਚਾਹੀਦੀ?
ਹਾਂਜੀ ਹਾਂਜੀ। ਹੂੰ। ਰੇਟ ਦੇ ਦੁੱਧ ਦੀ, ਹਾਂਜੀ। ਮੁੱਖ ਧੰਦਾ ਹੈ ਜ਼ਿਮੀਂਦਾਰ ਦਾ ਇੱਕ, ਜਿਹੜਾ ਕਿਸਾਨੀ ਦੇ ਨਾਲ ਨਾਲ ਜਿਹੜਾ ਉਹ ਦੁੱਧ ਦਾ ਧੰ ਧੰਦਾ ਜਿਹੜਾ ਮੁੱਖ ਹੈ ਜ਼ਿਮੀਂਦਾਰ ਦਾ, ਕਿਉਂ ਇਹ ਤੋਂ ਆਮਦਨ ਡੇਲੀ ਦੀ ਆਮਦਨ ਹੈਗੀ ਆ।
ਹਾਂ।
ਜੋ ਵੀ ਇਹ ਮਤਲਬ ਕਿ ਆਪਣਾ ਘਰ ਦਾ ਗੁਜ਼ਾਰਾ ਚਲਾਉਣ ਵਾਸਤੇ ਜਿਹੜਾ ਉਹ ਵਰਤਿਆ ਜਾਂਦਾ ਆ। ਜਿਹੜੀ ਫਸਲ ਦੀ ਆ ਆਪਣੀ ਆਮਦਨ, ਉਹ ਤੁਹਾਨੂੰ ਛੇ ਮਹੀਨਿਆਂ ਬਾਅਦ ਮਿਲਣੀ ਹੈ, ਤੁਹਾਨੂੰ ਡੇਲੀ ਮਿਲਣੀ ਆ। ਇਸ ਕਰਕੇ ਆਪਾਂ ਨੂੰ ਜਿਹੜੀਆਂ ਸਾਡੀਆਂ ਖਲਾਂ ਫੀਡਾਂ ਨੇ ਤੇ ਬਹੁਤ ਮਹਿੰਗੀਆਂ ਨੇ।
ਹਾਂ।
ਠੀਕ ਹੈ ਨਾ? ਉਹਦੇ ਮੁਕਾਬਲੇ ਜਿਹੜੀ ਤੁਹਾਡੀ ਹੈਗੀ ਆ ਆਪਣੇ ਦੁੱਧ ਆ, ਉਹਦਾ ਰੇਟ ਕੋਈ ਪ੍ਰੋਪਰ ਜ਼ਿਮੀਂਦਾਰ ਨੂੰ ਨਹੀਂ ਮਿਲਦਾ। ਇਸ ਕਰਕੇ ਜਿਹੜਾ ਜ਼ਿਮੀਂਦਾਰ ਆ, ਉਹ ਇਸ ਬੰਨੇ ਥੋੜ੍ਹਾ ਜਿਹਾ ਕੰਨੀ ਕਤਰਾਉਂਦਾ ਪਾਸਾ ਵੱਟੀ ਜਾ ਰਿਹਾ ਵਾ ਦੁੱਧ ਵਾਲੇ ਬੰਨੇ।
ਹਾਂ। ਹਾਂ। ਹੁਣ ਜਿੱਥੇ ਪਹਿਲੋਂ ਇਹ ਮੰਨ ਲਓ ਕਿਸੇ ਜਗ੍ਹਾ 'ਤੇ ਦਸ ਘਰਾਂ ਦੇ ਡੰਗਰ ਰੱਖੇ ਹੁੰਦੇ ਸੀ, ਉਹ ਹੁਣ ਦੋ ਘਰਾਂ ਦੇ ਸੀਮਿਤ ਹੋ ਗਏ।
ਹਾਂਜੀ ਹਾਂਜੀ। ਸੀਮਤ ਹੋ ਗਿਆ।
ਤੇ ਹੁਣ ਇਹੋ ਹੀ ਵੇਖ ਲਈਏ ਵੀ ਵੈਕਸੀਨੇਸ਼ਨ ਵੀ ਜੇ ਸਰਕਾਰੀ ਡਾਕਟਰ ਲਾਉਣ ਆਉਂਦੇ ਆ ਨਾ, ਉਹਦੀ ਵੀ ਮਾਇਆ ਦੇਣੀ ਪੈਂਦੀ ਹੈ, ਭਾਵੇਂ ਥੋੜ੍ਹੀ ਦਈਏ ਪਰ ਦੇਣੀ ਪੈਂਦੀ ਹੈ।
ਹੂੰ। ਦੇਣੀ ਪੈਂਦੀ ਹੈ, ਦੇਣੀ ਪੈਂਦੀ ਹੈ।
ਤੇ ਵੈਕਸੀਨੇਸ਼ਨ ਉਹ ਤਾਂ ਫਰੀ ਚਾਹੀਦੀ ਹੈ ਨਾ। ਜੇ ਸਾਨੂੰ ਕਰੋਨਾ ਦੇ ਫਰੀ ਟੀਕੇ ਲੱਗ ਸਕਦੇ ਆ ਤਾਂ ਕੀ ਇਹ ਜੀਵ ਨਹੀਂ, ਇਹਨਾਂ ਨੂੰ ਨਹੀਂ ਫਰੀ ਵੈਕਸੀਨੇਸ਼ਨ ਲੱਗਣੀ ਚਾਹੀਦੀ?
ਹੂੰ। ਠੀਕ ਹੈ, ਫਰੀ ਵੈਕਸੀਨ ਲੱਗਣੀ ਚਾਹੀਦੀ ਹੈ।
ਹੁਣ ਜੇ ਇੱਥੇ ਅਸੀਂ ਹੋਰ ਗੱਲ ਵੇਖ ਲਈਏ ਕਿ ਅੱਜ ਕੱਲ੍ਹ ਇਹੋ ਜਿਹੀਆਂ ਵੈਟਨਰੀ ਦੀਆਂ ਦਵਾਈਆਂ ਹੋ ਚੁੱਕੀਆਂ ਮਹਿੰਗੀਆਂ, ਡਾਕਟਰ ਦੀ ਫੀਸ ਇੰਨੀ ਵੀ ਮਾੜਾ ਜਿਹਾ ਡੰਗਰ ਨੂੰ ਹੱਥ ਲਾਉਣ ਦਾ ਸੌ ਡੇਢ ਸੌ ਲੈ ਲੈਂਦਾ ਹੈ।
ਹੂੰ। ਮਹਿੰਗੀਆਂ ਮਹਿੰਗੀਆਂ, ਹਰ ਚੀਜ਼ ਮਹਿੰਗੀ ਹੋ ਗਈ, ਹਰ ਚੀਜ਼, ਹਰ ਮਹਿੰਗੀ ਚੀਜ਼ ਆ ਗਈ।
ਹਾਂ, ਤੇ ਉਹ ਸਮਝ ਲਈਏ ਵੀ ਮਾੜੇ ਘਰ ਵਾਲੇ ਨੇ ਡੰਗਰ ਰੱਖੇ ਹੁੰਦੇ ਵਿਚਾਰੇ ਨੇ ਦੋ ਚਾਰ, ਉਹਦਾ ਇੱਕ ਡੰਗਰ ਬਿਮਾਰ ਹੋ ਜੇ, ਉਹ ਤੇ ਘਰ ਬਰਬਾਦ ਹੋਣ ਵਾਲੀ ਗੱਲ ਹੋ ਜਾਂਦੀ।
ਹੂੰ। ਹਾਂਜੀ।
ਐ ਕਰਕੇ ਵੀ ਇਸ ਚੀਜ਼ ਦੇ ਉੱਤੇ ਥੋੜ੍ਹਾ ਸੋਚ ਵਿਚਾਰ ਚਾਹੀਦੀ ਆ। ਮੇਨ ਮੇਰੇ ਸਵਾਲ ਇਹ ਸਾਰੇ ਚੁੱਕਣ ਦੇ ਇਹੋ ਹੀ ਆ ਵੀ ਤੁਹਾਡੇ ਅਕੋਰਡਿੰਗ ਇਸ ਚੀਜ਼ ਦਾ ਹੱਲ ਕੀ ਹੋਣਾ ਚਾਹੀਦਾ?
ਪਹਿਲੀ ਗੱਲ ਤਾਂ ਮੈਂ ਤੁਹਾਨੂੰ ਕਹਾਂਗਾ ਵੀ ਜੋ ਵੀ ਕਿਸੇ ਨੇ ਪਸ਼ੂ ਰੱਖੇ ਆ, ਉਹ ਯੰਗ ਆ, ਉਹਨਾਂ ਦਾ ਬੱਚਾ ਕੰਮ ਕਰਨ ਵਾਲੇ ਆ, ਉਹਨਾਂ ਨੂੰ ਇਹਦੀ ਟ੍ਰੇਨਿੰਗ ਲੈਣੀ ਜ਼ਰੂਰੀ ਆ।
ਹਾਂਜੀ। ਹਾਂਜੀ ਹਾਂਜੀ।
ਕੋਈ ਛੇ ਮਹੀਨੇ, ਦੋ ਮਹੀਨੇ ਆਪਣੇ ਇੱਧਰ ਲੁਧਿਆਣੇ ਵਾਲੇ ਵੀ ਯੂਨੀਵਰਸਿਟੀ ਵੀ ਦਿੰਦੇ ਆ ਅਤੇ ਉਹ ਆਪਣੇ ਲਾਗੇ ਚਾਗੇ ਵੀ ਕੈਂਪ ਲੱਗਦੇ ਰਹਿੰਦੇ ਆ।
ਅੱਛਾ ਜੀ।
ਪਹਿਲੀ ਗੱਲ ਤਾਂ ਉਹਨਾਂ ਨੂੰ ਬੱਚਿਆਂ ਨੂੰ ਉੱਥੇ ਕੁਝ ਸਮਾਂ ਲਾਉਣਾ ਚਾਹੀਦਾ, ਕਿਉਂ ਆਹ ਜਿਹੜੇ ਤੁਸੀਂ ਟੀਕੇ ਟਾਕੇ ਆਮ ਲਵਾਉਂਦੇ ਜੇ, ਇਹ ਤੁਹਾਨੂੰ ਆਪ ਮਤਲਬ ਕਿ ਨੌਲੇਜ ਹੋਣੀ ਚਾਹੀਦੀ ਆ। ਕੋਈ ਮਾੜਾ ਮੋਟਾ ਕੋਈ ਦੁੱਖ ਤਕਲੀਫ ਹੈ ਡੰਗਰ ਦੀ, ਉਹਦੇ ਵਾਸਤੇ ਤੁਹਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ।
ਠੀਕ ਹੈ।
ਮੈਂ ਇਹ
ਮੇਨ ਤੁਹਾਡਾ ਪੁਆਇੰਟ ਇਹ ਹੈ ਕਿ ਜਿਵੇਂ ਵੈਟਰਨਰੀ ਕੋਰਸ ਹੁੰਦੇ ਆ, ਜਿਵੇਂ ਵੀ ਵੇਰਕਾ ਦਿੰਦੀ ਹੈ ਇੱਕ, ਹੈ ਨਾ, ਤਿੰਨ ਮਹੀਨੇ ਦਾ, ਛੇ ਮਹੀਨੇ ਦਾ।
ਹਾਂਜੀ ਦਿੰਦੀ ਆ, ਹਾਂਜੀ, ਛੇ ਮਹੀਨੇ ਦਾ ਕਿਸ
ਜੇ ਕੋਈ ਪਸ਼ੂ ਪਾਲਕ ਹੈਗਾ ਏ ਜੋ ਚਾਹੁੰਦਾ ਹੈ ਕਿ ਆਪਣਾ ਇੱਕ ਡੇਅਰੀ ਨੂੰ ਸਿਰਫ ਘਰ ਦੇ ਦੁੱਧ ਵਾਸਤੇ ਨਹੀਂ, ਇੱਕ ਡੇਅਰੀ ਫਾਰਮ ਦੇ ਵਿੱਚ ਬਿਜ਼ਨਸ 'ਚ ਤਬਦੀਲ ਕਰੇ, ਉਹ ਥੋੜ੍ਹੇ ਬਹੁਤੇ ਇਹਨਾਂ ਕੋਰਸਾਂ ਦੇ ਵਿੱਚ ਹਿੱਸਾ ਲਵੇ, ਉਹ ਸਿੱਖੇ ਕਿ ਕੀ ਇੱਕ ਜਾਨਵਰ ਪਾਲਣ ਦਾ ਕੀ ਤਰੀਕਾ ਹੈ, ਕੀ ਉਹਨਾਂ ਦੇ ਬਿਮਾਰੀਆਂ ਦੇ ਇਲਾਜ ਨੇ।
ਹਾਂ ਫਾਰਮ ਕਰਿਆ, ਹਿੱਸਾ ਲਵੇ ਤਾਂ ਤਰੀਕਾ ਆ, ਬਿਮਾਰੀਆਂ ਇਲਾਜ ਆ।
ਖੁਦ ਨੌਲੇਜ ਹੋਵੇ ਤਾਂ ਕੋਈ ਬਾਹਰੋਂ ਲੁੱਟ ਨਹੀਂ ਸਕਦਾ।
ਹਾਂ, ਉਹਨੂੰ ਫੀਡ ਵਗੈਰਾ ਦੇਣ ਲੈਣ ਦਾ ਸਾਰਾ ਪਤਾ ਹੋਣਾ ਚਾਹੀਦਾ ਵਾ।
ਹਾਂ, ਅਤੇ ਹੁਣ ਜਿਵੇਂ ਬਾਹਰ ਵਾਧੇ ਰੇਟ ਫੀਡਾਂ ਦੇ, ਅਤੇ ਉਹਨਾਂ ਦਾ ਅਸੀਂ ਹੱਲ ਇਹੋ ਮੰਨ ਸਕਦੇ ਹਾਂ ਕਿ ਜਿਵੇਂ ਉਹ ਟੀਚ ਕਰਦੇ ਨੇ ਕਿ ਕਿਵੇਂ ਖੁਦ ਦਾ ਬਾਜਰਾ ਰੱਖੋ, ਕਣਕ ਰੱਖੋ, ਹੋਰ ਬਾਕੀ ਜੋ ਵੀ ਇਹਦੇ ਵਿੱਚ ਪੈਂਦੀ ਖਲ, ਤੁਸੀਂ ਸਰ੍ਹੋਂ ਲਾਓ, ਤੇਲ ਨਾਲੇ ਘਰ ਦਾ ਕੱਢੋ ਅਤੇ ਨਾਲੇ ਡੰਗਰਾਂ ਵਾਲੀ ਖਲ ਬਣਾਓ।
ਹਾਂਜੀ, ਕਣਕ ਰੱਖੋ, ਖਲਾਂ ਫੀਡਾਂ ਜਿਹੜੀਆਂ ਜੋ ਵੀ ਆ ਘਰ ਦਾ ਕੱਢ ਡੰਗਰਾਂ ਲਈ ਪਾਓ, ਆਪਣਾ ਲੈ ਕੇ ਬਣਾਓ,
ਹਾਂ, ਬਜ਼ਾਰੀ ਫੀਡ ਨਾਲੋਂ ਨਾ ਆਪਣੇ ਬਣੇ ਹੋਏ।
ਖੁਦ ਆਪਣੀ ਫੀਡ ਬਣਾ ਕੇ ਜਿਹੜੀ ਉਹ ਵਰਤੋ।
ਹਾਂ।
ਉਹਦੇ ਵਿੱਚ ਤੁਹਾਡਾ ਇੱਕ ਤਾਂ ਤੁਹਾਨੂੰ ਫਾਇਦਾ ਵੀ ਹੈ, ਘੱਟ ਘੱਟ ਰੇਟ 'ਤੇ ਵੱਧ ਮੁਨਾਫਾ ਉਹ ਮਿਲੂਗਾ।
ਹਾਂਜੀ।
ਇੱਕ ਤਾਂ ਤੁਹਾਡਾ ਡੰਗਰ ਜਿਹੜਾ ਉਹ ਸਮੇਂ ਸਿਰ ਬਣਦਾ ਰਹੂ, ਦੁੱਧ ਤੁਹਾਨੂੰ ਵੱਧ ਮਿਲੂਗਾ। ਅਸੀਂ ਤਾਂ ਇਹੋ ਗੱਲ ਕਹਾਂਗੇ ਵੀ ਜਿੰਨੇ ਵੀ ਜ਼ਿਮੀਂਦਾਰ ਭਰਾ ਨੇ ਆਪਣੇ ਪਸ਼ੂ ਰੱਖੇ ਆ, ਉਹ ਆਪਣਾ ਘਰ ਦਾ ਇਹਨਾਂ ਨੂੰ ਦੇਣ ਖਲ ਫੀਡ ਤਾਂ ਸਭ ਤੋਂ ਬੈਸਟ ਆ।
ਹਾਂਜੀ। ਕੱਚੇ ਦੁੱਧ ਦਾ ਤਾਂ ਸਾਨੂੰ ਸਿੱਧਾ ਸਮਝ ਲਈਏ ਕਿ ਉਹਨਾਂ ਮੁੱਲ ਨਹੀਂ ਮਿਲਦਾ। ਜੋ ਪ੍ਰਾਈਵੇਟ ਡੇਅਰੀਆਂ ਵਾਲੇ ਨੇ, ਉੱਥੇ ਦੁੱਧ ਦਾ ਮੁੱਲ ਤਾਂ ਕਹਿੰਦੇ ਆ ਵੀ ਅਸੀਂ ਐ ਫੇਟ ਦਾ ਦੂਜਿਆਂ ਦੇ ਬਰਾਬਰ, ਪਰ ਉੱਥੇ ਪਤਾ ਨਹੀਂ ਕੀ ਚੱਕਰ ਆ, ਜੇ ਉਹੀ ਦੁੱਧ ਅਸੀਂ ਦੂਜੀ ਅਮੂਲ ਡੇਅਰੀ 'ਤੇ ਵੀ ਲੈ ਜਾਈਏ, ਉਹਦੀ ਫੈਟ ਆਊਗੀ ਅੱਠ, ਅਤੇ ਉਹੀ ਪ੍ਰਾਈਵੇਟ 'ਤੇ ਲੈ ਜਾਈਏ, ਉਹਦੀ ਫੈਟ ਆਊਗੀ ਚਾਰ ਪੰਜ।
ਹਾਂਜੀ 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 ਹੂੰ ਹਾਂਜੀ ਹਾਂਜੀ ਚਾਰ ਮਰਦ
ਉੱਥੇ ਸਾਡੇ ਪੈਸੇ ਮਰ ਜਾਂਦੇ। ਉਹ ਪਤਾ ਨਹੀਂ ਕਿਸ ਤਰੀਕੇ ਨਾਲ ਕਰਦੇ ਇਹ ਚੀਜ਼, ਪਰ ਫੈਟ ਹੀ ਨਹੀਂ ਹੁੰਦੀ ਪ੍ਰਾਈਵੇਟ ਡੇਅਰੀ 'ਤੇ।
ਫੈਟ। ਇਹੋ ਤਾਂ ਆਪਾਂ ਚੀਜ਼ਾਂ ਸੋਚਦੇ ਹਾਂ, ਇਹੋ ਤਾਂ ਕਹਿੰਦੇ ਹਾਂ ਆਪਣੇ ਬੱਚਿਆਂ ਨੂੰ ਵੀ ਇਹ ਇਹਨਾਂ ਬਾਰੇ ਨੌਲੇਜ ਹੋਣੀ ਚਾਹੀਦੀ ਆ ਹਰ ਚੀਜ਼ ਬਾਰੇ। ਜਿਹੜਾ ਡੇਅਰੀ ਫਾਰਮ ਕਰ ਰਿਹਾ ਜਾਂ ਦੋ ਚਾਰ ਡੰ ਡੰਗਰ ਰੱਖੇ ਆਪਣੇ ਧੰਦੇ ਬਿਜ਼ਨਸ ਵਾਸਤੇ, ਉਹਨੂੰ ਸ ਹਰ ਚੀਜ਼ ਦੀ ਨੌਲੇਜ ਹੋਣੀ ਚਾਹੀਦੀ ਹੈ। ਜਦੋਂ ਵੀ ਉਹ ਡੇਅਰੀ 'ਤੇ ਜਾਵੇ, ਜਦੋਂ ਬਾਜ਼ਾਰ ਜਾਵੇ, ਕੋਈ ਸੌਦਾ ਖਰੀਦੇ, ਉਹਨੂੰ ਹਰ ਚੀਜ਼ ਦਾ ਥੋੜ੍ਹਾ ਬਹੁਤਾ ਨੌਲੇਜ ਹੋਣੀ ਚਾਹੀਦੀ ਹੈ ਇਹਦੇ ਬਾਰੇ, ਹਰ ਚੀਜ਼ ਖਰੀਦਣ ਬਾਰੇ, ਤਾਂ ਹੀ ਜਿਹੜਾ ਡੇਅਰੀ ਦਾ ਧੰਦਾ ਲਾਹੇਵੰਦ ਹੋ ਸਕਦਾ ਵਾ। ਬਾਕੀ ਚਲੋ ਦੁੱਧ ਦੀਆਂ ਕੀਮਤਾਂ ਤਾਂ ਚਲੋ ਇੰਨੀਆਂ ਹੈ ਨਹੀਂ ਗੀਆਂ, ਜੇ ਆਪਾਂ ਵੈਸੇ ਚੰਗੀ ਖਲ ਫੀਡ ਪਾਵਾਂਗੇ ਤਾਂ ਤੁਹਾਡੀ ਫੈਟ ਚੰਗੀ ਆਊਗੀ, ਤੁਹਾਨੂੰ ਉਹਦਾ।
ਅਤੇ ਹੁਣ ਜੇ ਮੁਨਾਫੇ ਦੀ ਗੱਲ ਕਰੀਏ ਅਸੀਂ, ਜਿਵੇਂ ਅਸੀਂ ਕੱਚਾ ਦੁੱਧ ਵੇਚਦੇ ਹਾਂ, ਸਮਝ ਲਓ ਕਿ ਬਾਕੀ ਸਾਰਾ ਡੰਗਰ ਦਾ ਖਰਚਾ ਹੋ ਗਿਆ ਅਤੇ ਦੁੱਧ ਮੰਨ ਲਓ ਪੰਜਾਹ ਰੁਪਈਏ ਵਿਕ ਰਿਹਾ ਹੈ, ਉਹਦਾ ਸਮਝ ਲਈਏ ਪੰਦਰਾਂ ਵੀਹ ਰੁਪਈਏ ਸਾਡੀ ਕਮਾਈ ਹੈ।
ਹਾਂਜੀ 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 ਹੂੰ ਹਾਂਜੀ
ਬਾਕੀ ਵੀਹ ਰੁਪਈਏ ਉਹ ਡੰਗਰ ਨੂੰ ਵੀ ਚਾਹੀਦੇ ਆ। ਜੇ ਅਸੀਂ ਡੰਗਰ ਨੂੰ ਘੱਟ ਦਿੰਦੇ ਹਾਂ, ਉਹਦੀ ਸਿਹਤ ਕਮਜ਼ੋਰ, ਗਾਂਹ ਗਾਂਹ ਉਹਨੇ ਦੁੱਧ ਘੱਟ ਦੇਣਾ, ਹੈ ਨਾ।
ਹੂੰ ਦੁੱਧ ਘੱਟ ਦੇਣਾ ਹੈ।
ਅਤੇ ਉਹਦੀ ਥਾਂ 'ਤੇ ਜੇ ਅਸੀਂ ਇੱਕ ਪੋਜ਼ੀਟਿਵ ਵੇ ਨਾਲ ਵੇਖੀਏ ਡੇਅਰੀ ਫਾਰਮਿੰਗ ਨੂੰ, ਅਤੇ ਕੱਚੇ ਦੁੱਧ ਦੀ ਥਾਂ 'ਤੇ ਉਹਦੇ ਬਾਈ ਪ੍ਰੋਡਕਟ, ਜਿਵੇਂ ਕਿ ਘਿਓ ਹੋ ਗਿਆ, ਪਨੀਰ ਹੋ ਗਿਆ, ਖੋਆ ਹੋ ਗਿਆ, ਇਸ ਤਰ੍ਹਾਂ ਫਲੇਵਰਡ ਮਿਲਕ ਹੋ ਗਿਆ, ਹੋਰ ਦੁੱਧ ਦੇ ਕਈ ਪ੍ਰੋਡਕਟ ਬਣ ਜਾਂਦੇ ਨੇ।
ਹੂੰ ਪ੍ਰੋਡਕਟ ਬਣਾ ਹੂੰ ਬਣ ਜਾਂਦੇ ਬਣਦੇ।
ਅਤੇ ਜੇ ਅਸੀਂ ਉਹ ਬਣਾ ਕੇ ਵੇਚੀਏ, ਕੀ ਇਕੱਲੇ ਇਕੱਲਾ ਬੰਦਾ ਇਹ ਬਣਾ ਕੇ ਵੇਚ ਸਕਦਾ ਹੈ ਜਾਂ ਫਿਰ ਇੱਕ ਸਾਂਝਾ ਪਲਾਂਟ ਹੋਣਾ ਚਾਹੀਦਾ ਹੈ?
ਉਹ ਵੇਖੋ ਜੀ, ਇਹ ਇਕੱਲੇ ਬੰਦੇ ਦਾ ਕੰਮ ਤਾਂ ਹੈ ਨਹੀਂ ਗਾ ਇਹ ਤਾਂ, ਜਾਂ ਦੋ ਚਾਰ ਦਸ ਘਰ ਰਲ ਕੇ ਬਣਾਉਣ, ਇੱਕ ਆਪਣੀ ਸ਼ੋਪ ਬਣਾ ਲੈਣ, ਡੇਅਰੀ ਸ਼ੋਪ ਜਿੱਦਾਂ ਹੁੰਦੀ ਆ, ਉੱਥੇ ਆਪਣਾ ਜਿਹੜਾ ਦੁੱਧ ਤੁਸੀਂ ਬਣਾਉਂਦੇ ਜੇ ਉਹਦਾ ਘਿਓ ਬਣਾ ਕੇ ਵੇਚੋਗੇ।
ਹਾਂਜੀ। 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 ਹਾਂਜੀ, ਬਿਲਕੁਲ।
ਵੇਖੋ ਜੀ, ਜਿਹੜਾ ਅੱਜ ਕੱਲ੍ਹ ਹੁਣ ਤੁਸੀਂ ਲੈ ਰਹੇ ਜੇ ਘਿਓ ਮਾਰਕੀਟ 'ਚ, ਉਹ ਤੁਹਾਨੂੰ ਪੰਜ ਛੇ ਸੌ ਰੁਪਈਏ ਮਿਲ ਜਾਂਦਾ, ਉਹ ਮਿਲਦਾ ਕੀ ਹੈ ਤੁਹਾਨੂੰ? ਮਿੱਟੀ।
ਹਾਂ ਹਾਂ।
ਠੀਕ ਹੈ ਨਾ? ਸਾਡਾ ਅਸੀਂ ਹੁਣ ਜਿਹੜਾ ਘਰ ਦਾ ਦੁੱਧ ਬਣਾਉਣਾ, ਉਹ ਸਾਨੂੰ ਮਹਿੰਗਾ ਪੈਣਾ ਵਾ। ਕਿ ਜਿਹੜੇ ਜ਼ਿਮੀਂਦਾਰ ਦੀ ਆ ਨਾ, ਜ਼ਿਮੀਂਦਾਰ ਦੀ ਕੋਈ ਮਾਰਕੀਟਿੰਗ ਨਹੀਂ ਹੈਗੀ, ਜਾਂ ਤਾਂ ਉਹ ਆਪ ਡਾਇਰੈਕਟ ਸਿੱਧਾ ਹੀ ਵੇਚੇ ਬਾਜ਼ਾਰ 'ਚ ਬਹਿ ਕੇ, ਜਿੱਦਾਂ ਮਤਲਬ ਆਪਣੇ ਆਪਣਾ ਇੱਥੇ ਮੇਨ ਅੱਡਾ ਹੀ ਆ, ਉੱਥੇ ਬਣਾ ਕੇ ਉੱਥੇ ਆਪਣੀ ਸ਼ੋਪ ਹੋਵੇ, ਆਪਣਾ ਦੁੱਧ ਤਿਆਰ ਕਰੋ, ਉਹਦਾ ਘਿਓ ਬਣਾਓ, ਪਨੀਰ ਬਣਾਓ, ਠੀਕ ਹੈ, ਉਹਦਾ ਤੁਹਾਨੂੰ ਮੁੱਲ ਮਿਲ ਸਕਦਾ ਸਹੀ।
ਹਾਂਜੀ। ਹਾਂਜੀ। ਅੱਛਾ ਜੀ। ਹਾਂਜੀ। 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 ਅੱਛਾ ਜੀ।
ਜੇ ਆਪਾਂ ਮਾਰਕੀਟ 'ਚ ਲੈ ਕੇ ਜਾਵਾਂਗੇ ਉਹਨੂੰ ਵੇਚਣ, ਕਿਸੇ ਕੋਲ ਵੇਚਾਂਗੇ ਤਾਂ ਤੁਹਾਨੂੰ ਉਹਦਾ ਪੂਰਾ ਪ੍ਰੋਫਿਟ ਨਹੀਂ ਮਿਲਣਾ।
ਹਾਂਜੀ। ਜਿਉਂ-ਜਿਉਂ ਅਗਾਂਹ ਯੁਵਾ ਪੀੜ੍ਹੀ ਆਉਣ ਡਈ ਆ ਨਾ, ਤਿਉਂ-ਤਿਉਂ ਅਗਾਂਹ ਨਾ ਆਪਣਾ ਡੇਅਰੀ ਫਾਰਮ ਦਾ ਕੰਮ ਘਟੀ ਜਾਣ ਡਿਆ।
ਹਾਂਜੀ, ਕਰੀ ਜਾਂਦੇ।
ਹੁਣ ਮੈਨੂੰ ਇਹਦਾ ਇਹ ਮੇਨ ਦੱਸੋ ਕਿ ਅਗਲੇ ਜਿਹੜੇ ਜਵਾਨ ਪੀੜ੍ਹੀ ਆ, ਉਹ ਇਹਨਾਂ ਡੰਗਰਾਂ ਤੋਂ ਭੱਜਣ ਕਿਉਂ ਡਈ ਆ?
ਇਸ ਬੰਨੇ ਆ ਕੇ ਖੁਸ਼ ਨਹੀਂ ਕੋਈ, ਠੀਕ ਹੈ ਨਾ?
ਹਾਂਜੀ।
ਜਾਂ ਤਾਂ ਆਪਾਂ ਦੋ ਚਾਰ ਇੱਕ ਦੋ ਡੰਗਰ ਚਾਰ ਰੱਖਦੇ ਹਾਂ, ਸਾਨੂੰ ਉਹਦੇ 'ਚ ਕੋਈ ਮੁਨਾਫਾ ਨਹੀਂ ਹੈ, ਠੀਕ ਆ। ਜੇ ਆਪਾਂ ਹਾਈ ਲੈਵਲ 'ਤੇ ਕੰਮ ਕਰਦੇ ਹਾਂ, ਕੋਈ ਦਸ ਪੰਦਰਾਂ ਡੰਗਰ ਰੱਖ ਕੇ ਆਪਾਂ ਕੰਮ ਕਰਦੇ ਹਾਂ, ਉਹਦੇ ਵਿੱਚ ਸਾਨੂੰ ਪ੍ਰੋਫਿਟ ਕੁਝ ਮਿਲਦਾ ਵਾ।
ਹਾਂਜੀ।
ਉਹ ਵੀ ਨਹੀਂ ਪਹਿਲੇ ਸਾਲ, ਦੋ ਤਿੰਨ ਸਾਲ ਲੱਗਦੇ ਆ। ਜਦੋਂ ਆਪਾਂ ਸ਼ੁਰੂ ਕਰਨਾ ਵਾ, ਕੋਈ ਪੰਜਾਂ ਸੱਤਾਂ ਡੰਗਰਾਂ ਤੋਂ ਕਰਕੇ ਉਹ ਸਹਿਜੇ ਸਹਿਜੇ ਤੁਹਾਡੀ ਚੰਗੀ ਬਰੀਡਿੰਗ ਦੇ ਬੱਚੇ ਜਿਹੜੇ ਉਹ ਲਈਏ, ਚੰਗਾ ਨਸਲ ਦੇ ਜਿਹੜੀਆਂ ਗਾਂ ਮੱਝਾਂ ਜਾਂ ਗਾਵਾਂ ਤਿਆਰ ਕਰੀਏ, ਉਹ ਤੋਂ ਆਪਾਂ ਮੁਨਾਫਾ ਲੈ ਸਕਦੇ ਹਾਂ।
ਹਾਂਜੀ।
ਜਿਹੜਾ ਕੋਈ ਪੰਜ ਸੱਤ ਲੀਟਰ ਵਾਲਾ, ਦਸ ਲੀਟਰ, ਅੱਠ ਲੀਟਰ ਵਾਲਾ ਦੁੱਧ ਹੈ, ਉਹ ਤੋਂ ਆਪਾਂ ਮੁਨਾਫਾ ਨਹੀਂ ਕਮਾ ਸਕਦੇ। ਉਹ ਤਾਂ ਤੁਹਾਡਾ ਆਈ ਚਲਾਈ ਹੈ, ਬਸ ਤੁਹਾਡੀ ਫੀਡ ਚੱਲ ਗਈ ਅਤੇ ਖਾ ਲਿਆ ਪੀ ਲਿਆ, ਬਸ ਇਹੋ ਚੱਲਦਾ ਵਾ।
ਇਹ ਜਿਹੜੀ ਡੇਅਰੀ ਫਾਰਮਿੰਗ ਆ, ਇਹ ਇੱਕ ਲਾਰਜ ਸਕੇਲ ਬਿਜ਼ਨਸ ਬਣ ਸਕਦਾ?
ਹਾਂਜੀ, ਹੋ ਸਕਦਾ ਵੀ ਉਹ ਸਮਾਂ ਪਾ ਕੇ ਚੱਲੂਗਾ ਨਾ।
ਸੁਣਾ ਵੀ।
ਮੰਨ ਲਓ ਤੁਸੀਂ ਅੱਜ ਕੋਈ ਕੰਮ ਕਰਦੇ ਛੋਟਾ, ਛੋਟੇ ਲੈਵਲ ਤੋਂ ਚੱਲਦੇ ਹੋ, ਉਹ ਫਿਰ ਕੋਈ ਸਮਾਂ ਪਾ ਕੇ ਪੰਜ ਸੱਤ ਸਾਲ, ਦੋ ਤਿੰਨ ਸਾਲ ਤਾਂ ਤੁਹਾਡਾ ਤਜਰਬਾ ਹੀ ਹੋਣਾ ਉਹਦੇ 'ਚ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਤੁਹਾਡੀ ਜਿਹੜੀ ਆਪਣੀ ਪ੍ਰੋਡਕਸ਼ਨ, ਜਿਹੜੇ ਬੱਚੇ ਕੱਟੀਆਂ ਕੱਟੇ ਵਛੜੇ ਵਛੜੇ, ਉਹ ਤੁਹਾਨੂੰ ਤੁਰ ਪੈਣੇ ਤੁਹਾਡੇ ਆਪਣੇ ਨਾਲ, ਉਹ ਤੁਹਾਨੂੰ ਮੁਨਾਫੇ ਚੱਲਣੇ ਆ ਮੁੜ ਕੇ, ਠੀਕ ਹੈ।
ਹਾਂਜੀ। ਠੀਕ ਹੈ ਜੀ।
ਉਹਨਾਂ ਨੂੰ ਆਪਾਂ ਫੀਡ ਚੰਗੀ ਦਈਏ, ਦੁੱਧ ਦਈਏ, ਉਹ ਸਮਾਂ ਉਹ ਉਹ ਸਾਲ ਡੇਢ ਸਾਲ ਦੋਵਾਂ ਸਾਲਾਂ 'ਚ ਤੁਹਾਡਾ ਜਿਹੜਾ ਪਸ਼ੂ ਜਾਂ ਗਾਂ ਜਾਂ ਮੱਝ ਜਾਂ ਝੋਟੀ ਆ, ਉਹ ਤਿਆਰ ਹੋਈ, ਉਹ ਤੁਹਾਡੇ ਮੁਨਾਫੇ ਦੇ ਵਿੱਚ ਆ ਜਾਣਗੀਆਂ ਮੁੜ ਕੇ।
ਹਾਂਜੀ। ਹਾਂਜੀ। ਹਾਂ, ਹੁਣ ਇੱਥੇ ਵੀ ਇੱਕ ਤੁਹਾਨੂੰ ਹੀ ਸਵਾਲ ਹੈ, ਇੱਕ ਸਾਨੂੰ ਵੇਖਣ ਵਾਲਿਆਂ ਨੂੰ ਵੀ ਹੈ ਕਿ ਕੀ ਸਾਨੂੰ ਦੁੱਧ ਦੇ ਉੱਤੇ ਐਮ ਐਸ ਪੀ ਵਰਗੀ ਚੀਜ਼ ਚਾਹੀਦੀ ਆ, ਹਨਾ, ਕਿ ਦੁੱਧ ਦੇ ਉੱਤੇ?
ਠੀਕ ਹੈ ਨਾ, ਜਿਹੜੀਆਂ ਸਾਨੂੰ ਚਾਹੀਦੀ ਆ।
ਹੁਣ ਤੁਹਾਡੇ ਕੀ ਵਿਚਾਰ ਨੇ, ਤੁਸੀਂ ਵੀ ਕਮੈਂਟ ਦੇ ਵਿੱਚ ਜ਼ਰੂਰ ਲਿਖਿਓ।
ਐਮ ਐਸ ਪੀ ਤਾਂ ਹੈਗੀ ਆ ਸਰਕਾਰੀ, ਜਿਹੜੀ ਹੁਣ ਵੇਰਕਾ ਵਾਲੀ ਐਮ ਐਸ ਪੀ 'ਤੇ ਆ, ਉਹ ਲੈਂਦੇ ਆ ਦੁੱਧ।
ਅੱਛਾ ਅੱਛਾ ਅੱਛਾ।
ਆ ਉਹ ਬਾਕੀ ਫੈਟ ਦੇ ਹਿਸਾਬ ਨਾਲ ਹੀ ਜੋ ਵੀ ਚੱਲਦਾ ਨਾ ਸਿਸਟਮ, ਫੈਟ ਦੇ ਨਾਲ ਹੀ ਚੱਲਣਾ ਵਾ, ਠੀਕ ਹੈ ਨਾ।
ਹੁਣ ਜਿਵੇਂ ਆਪਾਂ ਵੇਖ ਲਈਏ ਕਿ ਕਣਕ ਝੋਨੇ ਵਾਸਤੇ ਮੰਡੀ ਬੋਰਡ, ਤੇ ਇਹਦੇ ਵਿੱਚ ਜੇ ਸਰਕਾਰ ਆਪਣੇ ਮਿਲਕ ਪ੍ਰੋਸੈਸਿੰਗ ਪਲਾਂਟ ਲਵਾ ਦੇਵੇ, ਉਹਦੇ ਨਾਲ ਫਿਰ ਐਮ ਐਸ ਪੀ ਤੇ ਸਰਕਾਰ ਚੁੱਕ ਸਕਦੀ ਹੈ, ਕਿਉਂਕਿ ਦੁੱਧ ਵੇਖ ਲਓ ਕਿਤੇ ਵੀ ਹੈ ਨਾ, ਇੱਕ ਬਹੁਤ ਜ਼ਰੂਰੀ ਪ੍ਰੋਡਕਟ ਹੈ।
ਹਾਂ ਹੂੰ ਪਰ ਦੁੱਧ ਮਿਲ ਨਹੀਂ ਰਿਹਾ ਇਸ ਵੇਲੇ। ਦੁੱਧ ਜਿਹੜਾ ਕੈਮੀਕਲ ਦਾ ਸਾਰਾ ਬਣ ਰਿਹਾ ਵਾ।
ਹਾਂ, ਉਹੀ ਕੈਮੀ ਹਾਂ, ਉਹ ਉਹੀ ਤਾਂ ਕਹਿ ਰਹੇ।
ਸਾਡੀਆਂ ਸਰਕਾਰਾਂ ਇਸ ਬੰਨੇ ਧਿਆਨ ਨਹੀਂ ਦੇ ਰਹੀਆਂ। ਜਿਹੜਾ ਬਹੁਤਾ ਦੁੱਧ ਆ ਨਾ, ਸਾਡੇ ਇਸ ਦੁੱਧ ਦਾ ਰੇਟ ਮਿਲਦਾ ਕਾਰਨ ਕੀ ਆ ਵੀ ਨਕਲੀ ਦੁੱਧ ਜਿਹੜਾ ਵਾ ਉਹ ਬਹੁਤ ਬਣ ਰਿਹਾ ਵਾ,
ਹਾਂਜੀ। ਉਹ ਕਈ ਵਾਰੀ ਗੱਲ ਉੱਠੀ ਆ ਕਿ ਨਕਲੀ ਦੁੱਧ ਫੜਨ ਵਾਲੀ ਕਮਿਸ਼ਨ ਬਿਠਾਉਣੀ ਆ, ਪਰ ਕਦੇ ਉਹ ਬਸ ਕਾਗਜ਼ੀ ਕਾਰਵਾਈ ਰਹਿ ਜਾਂਦੀ ਹੈ, ਜ਼ਮੀਨੀ ਪੱਧਰ ਤੇ ਆ ਹੀ ਨਹੀਂ ਪਾਉਂਦੀ।
ਨਕਲੀ ਫੜਦਾ। ਹਾਂਜੀ ਹਾਂਜੀ। ਘਰ ਉਹ ਉੱਥੇ ਦਾ ਉੱਥੇ ਰਹਿ ਜਾਂਦਾ ਜ਼ਮੀਨ 'ਤੇ। ਉਹ ਦੋ ਕੁ ਚਾਰ ਦਿਨ ਹੁੰਦਾ, ਕੋਈ ਦੀਵਾਲੀ ਆਈ, ਵਿਸਾਖੀ ਆਈ, ਫੜ ਲਓ ਫੜ ਲਓ ਹੋ ਗਈ, ਖੋਇਆ ਫੜਿਆ ਗਿਆ, ਦੁੱਧ ਫੜਿਆ ਗਿਆ, ਪਨੀਰ ਫੜਿਆ ਗਿਆ ਨਕਲੀ, ਬਸ ਇਹੋ ਹੋ ਗਿਆ, ਮੁੜ ਕੇ ਫਿਰ ਉੱਥੇ ਠੱਪ ਹੋ ਜਾਂਦਾ।
ਹਾਂਜੀ। ਹਾਂਜੀ। ਹਾਂਜੀ।
ਕੋਈ ਪ੍ਰੋਪਰ ਇਹਦੇ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿਹੜਾ ਕਿ ਇਹਦਾ ਦੁੱਧ ਦਾ ਰੇਟ ਆ ਉਹ ਵੱਧ ਨਹੀਂ ਸਕਦਾ ਨਕਲੀ ਦੁੱਧ ਜ਼ਿਆਦਾ ਹੋਣ ਕਰਕੇ।
ਹਾਂ।
ਇਹ ਲੋਕਾਂ ਨਾਲ ਖਿਲਵਾੜ ਵੀ ਹੋ ਰਿਹਾ ਵਾ, ਪੈਸੇ ਪੂਰੇ ਦੇ ਰਹੇ ਆ ਅਤੇ ਦੁੱਧ ਇਹਨਾਂ ਨੂੰ ਨਕਲੀ ਮਿਲ ਰਿਹਾ ਵਾ।
ਹਾਂ, ਉਹੀ ਨਾ ਵੀ ਤਾਂ ਹੀ ਮੈਂ ਕਿਹਾ ਵੀ ਕਮੈਂਟ 'ਚ ਦੱਸਿਓ ਵੀ ਕੀ ਪ੍ਰੋਸੈਸਿੰਗ ਪਲਾਂਟ ਸਰਕਾਰ ਨੂੰ ਥਾਵਾਂ ਥਾਵਾਂ 'ਤੇ ਲਾਉਣੇ ਚਾਹੀਦੇ ਆ, ਕੋਈ ਪੰਜਾਂ ਦਸਾਂ ਪੰਦਰਾਂ ਪਿੰਡਾਂ ਦਾ ਇੱਕ ਹੋਵੇ ਪ੍ਰੋਸੈਸਿੰਗ ਪਲਾਂਟ। ਹੁਣ ਡੇਅਰੀ ਫਾਰਮ ਨੂੰ ਬਚਾਉਣ ਦਾ ਇਹੋ ਤਰੀਕਾ ਹੈ ਕਿ ਅਸੀਂ ਇੱਕ ਇਹਦਾ ਸੁਡੌਲ, ਇੱਕ ਪੱਕਾ ਡੇਅਰੀ ਫਾਰਮਿੰਗ ਬਿਜ਼ਨਸ ਜੋ ਆ, ਇੱਕ ਮਾਡਲ ਤਿਆਰ ਹੋਵੇ ਅਤੇ ਹਰ ਕੋਈ ਉਸ ਮਾਡਲ ਦੇ ਉੱਤੇ ਐਕਟ ਕਰੇ, ਫਿਰ ਪੰਜਾਬ ਦੁਬਾਰਾ ਤੋਂ ਖੇਤੀਬਾੜੀ ਦਾ ਹੀ ਨਹੀਂ, ਨਾਲ ਇੱਕ ਡੇਅਰੀ ਫਾਰਮਿੰਗ ਦਾ ਵੀ ਬਣ ਸਕਦਾ ਹੈ।
ਹੂੰ ਕਰੇ ਹਾਂਜੀ। ਡੇਅਰੀ ਫਾਰਮ ਦਾ ਚਿੱਟਾ ਇਨਕਲਾਬ ਆ ਸਕਦਾ ਫਿਰ, ਆ ਸਕਦਾ।
ਹਾਂ, ਚਿੱਟਾ ਇਨਕਲਾਬ ਦੁਬਾਰਾ ਆ ਸਕਦਾ ਹੈ। ਜਿਵੇਂ ਹੁਣ ਪਹਿਲਾਂ ਮੰਮੀ ਮੇਰੇ ਦੱਸ ਰਹੇ ਸੀ ਕਿ ਚੁਰਾਸੀ ਪਚਾਸੀ ਦੀ ਗੱਲ ਆ, ਤਿੰਨ ਸੌ ਰੁਪਏ ਕੁਆਂਟਲ ਦੁੱਧ ਵਿਕਦਾ ਸੀ।
ਹੂੰ ਹੂੰ ਦੇਖਦਾ ਤੇ ਹੂੰ ਹਾਂ, ਅਸੀਂ ਆਪ ਚੋਇਆ, ਮੈਂ ਦੁੱਧ ਚੋਂਦਾ ਰਿਹਾ ਆਪ, ਰੁਪਈਏ ਕਿੱਲੋ।
ਹਾਂ, ਤਿੰਨ ਰੁਪਈਏ ਲੀਟਰ ਸਮਝ ਲਓ। ਅਤੇ ਉਦੋਂ ਅੱਛਾ, ਰੁਪਈਏ ਉਹ ਉਦੋਂ ਦੁੱਧ ਵੀ ਬਹੁਤ ਬਹੁਤ ਦਿੰਦੇ ਸੀ ਡੰਗਰ, ਹੈ ਨਾ।
ਹਾਂ, ਤੀਹ ਰੁਪਈਏ, ਤੀਹ ਰੁਪਈਏ ਦੇ ਦਿੰਦੇ, ਹਾਂਜੀ। ਹੂੰ
ਅਤੇ ਇਹੋ ਹੀ ਵੀ ਜੇ ਇਸ ਟੋਪਿਕ 'ਤੇ ਚਾਹੁੰਦੇ ਜੇ ਕਿ ਹੋਰ ਵੀਡੀਓਆਂ ਬਣਨ, ਇਹਨੂੰ ਅਸੀਂ ਡਿਟੇਲ ਦੇ ਵਿੱਚ ਡਿਸਕਸ਼ਨ ਕਰੀਏ, ਕੋਈ ਡੇਅਰੀ ਫਾਰਮ ਦੇ ਮਾਹਰਾਂ ਨਾਲ ਵੀ ਅਸੀਂ ਗੱਲ ਕਰਾਂਗੇ, ਕਿਤੇ ਬਣੇ ਹੋਏ ਡੇਅਰੀ ਫਾਰਮ ਉਹ ਕਿਸ ਤਰੀਕੇ ਕਾਮਯਾਬ ਨੇ, ਕਿਸ ਤਰ੍ਹਾਂ ਉਹ ਕਰ ਰਹੇ ਨੇ ਕੰਮ, ਉਹ ਵੀ ਗੱਲ ਕਰਾਂਗੇ ਫਿਰ ਉਹਨਾਂ ਨਾਲ ਮਿਲ ਕੇ।
ਤੇ ਕਰ ਕਰਾਂਗੇ, ਹਾਂ ਕਰਾਂਗੇ ਕਰਾਂਗੇ,
ਜੇ ਚਾਹੁੰਦੇ ਜੇ ਇਹਦੇ ਉੱਤੇ ਹੋਰ ਵੀਡੀਓਆਂ ਬਣਨ ਤਾਂ ਕਮੈਂਟ 'ਚ ਜ਼ਰੂਰ ਦੱਸਿਓ।
ਜ਼ਰੂਰ ਦੱਸਿਓ।
ਬਾਕੀ ਜੇ ਕੋਈ ਚੰਗਾ ਲੱਗੇ ਸਬਸਕ੍ਰਾਈਬ ਵੀ ਕਰਿਓ, ਲਾਈਕ ਵੀ ਕਰਿਓ।
ਹਾਂ, ਸਬਸਕ੍ਰਾਈਬ ਕਰੇ ਕਰਿਓ, ਲਾਈਕ ਕਰਿਓ, ਸਾਡਾ ਸਭ ਦਾ ਹੋ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।